ਹਾਂਜੀ, ਸਵਾਗਤ ਕਰਦੇ ਹਾਂ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਅੱਜ ਦੋਸਤੋ ਤੁਹਾਨੂੰ ਆਪਾਂ ਨੀਲੀ ਰਾਵੀ ਦੇ ਤਿੰਨ ਨਗ ਦਿਖਾਉਣੇ ਆ ਤੇ ਉਮੀਦ ਕਰਦਾ ਕਿ ਤੁਹਾਨੂੰ ਤਿੰਨੇ ਪਸੰਦ ਆਉਣਗੇ। ਵੀਡੀਓ ਦੇ ਵਿੱਚ ਹੀ ਇਹਨਾਂ ਦੇ ਰੇਟ ਕੀਤੇ ਜਾਣਗੇ ਤੇ ਵੀਡੀਓ ਦੇ ਵਿੱਚ ਹੀ ਦੋਸਤੋ ਸਾਰੀ ਇਹਨਾਂ ਦੀ ਡਿਟੇਲ ਦਿੱਤੀ ਜਾਊਗੀ। ਬਾਕੀ ਦੋਸਤੋ ਇੱਕ ਨੰਬਰ ਤੇ ਜਿਹੜੀ ਕੱਟੀ ਆ ਦੋਸਤੋ, ਬਹੁਤ ਹੀ ਚੰਗੀ ਡੀਲ ਡੋਲ, ਬਹੁਤ ਹੀ ਚੰਗਾ ਇਹਦਾ ਸਟਰਕਚਰ ਆ। ਬਾਕੀ ਇਹਦੀ ਕਟਿੰਗ ਤਾਜੀ ਹੋਈ ਕਰਕੇ ਹੋ ਸਕਦਾ ਤੁਹਾਨੂੰ ਆ ਡੱਬ ਲੱਗਣਗੇ, ਪਰ ਸਕਿਨ ਸਾਰੀ ਕਾਲੀ ਆ। ਇਹ ਚੀਜ਼ ਦੀ ਮੇਰੀ ਗਾਰੰਟੀ ਆ। ਭਲਾ ਮੇਰੀ ਆ ਵੀਡੀਓ ਆਪਦੇ ਕੋਲੇ ਸੇਵ ਕਰਕੇ ਰੱਖ ਲਿਓ, ਕਿਉਂਕਿ ਨੈਟ ਤੇ ਰਹਿਣੀ ਆ ਵੀਡੀਓ। ਇਹ ਕੱਟੀ ਕੁੰਜ ਵਰਗੀ ਪਤਲੀ ਆ। ਇਹਦੀ ਬੂਥੀ ਦੀ ਤੁਸੀਂ ਲੰਬਾਈ ਕਰਿਓ ਚੈੱਕ, ਪੂਰੀ ਲੈਂਥ ਆ ਅਗਲੇ ਪਾਸਿਓਂ। ਬਾਕੀ ਆਪਾਂ ਨੂੰ ਬਹੁਤ ਚੰਗੇ ਸਾਹ ਦੀ ਦੱਸਿਆ ਗਿਆ, ਤੁਸੀਂ ਆਪਦੀ ਪਰਖ ਨਾਲ ਖਰੀਦਣੀ ਆ। ਧੌਣ ਦੀ ਲੰਬਾਈ ਵੀ ਕਰਿਓ ਚੈੱਕ। ਤੇ ਮੇਨ ਗੱਲ ਇਹਦੀ ਜਿਹੜੀ ਦੋਸਤੋ, ਪੂਛ ਬਿਲਕੁਲ ਭੋਏ ਨੂੰ ਟੱਚ ਕਰਦੀ ਤੇ ਚਮੜੀ ਆ ਦੇਖੋ, ਜਦੋਂ ਮੈਂ ਖਿੱਚੂੰਗਾ ਪੂਰੀ ਪੀੜ ਮੰਨੂਗੀ। ਆ ਦੇਖਿਓ, ਆ ਦੇਖੋ, ਕੱਟੀ ਬੁੜਕ ਕੇ ਪਾਸੇ ਚਲ ਜਾਂਦੀ, ਇੰਨੀ ਕੁ ਪਿੰਡੇ ਦੀ ਪਤਲੀ ਆ ਤੇ ਦੁੱਧ ਵਾਲੀ ਕੱਟੀ ਨਿਕਲੂਗੀ, ਕਿਉਂਕਿ ਮਾਂ ਵਾਲੇ ਪੱਖ ਤੋਂ ਵੀ ਬਹੁਤ ਚੰਗਾ ਬਲੱਡ ਆ ਇਹਦੇ ਵਿੱਚ। ਜਿਹੜੇ ਬਾਈਆਂ ਤੋਂ ਮੈਂ ਲੈ ਕੇ ਆਇਆ, ਉਹਨਾਂ ਦੇ ਦੱਸਣ ਮੁਤਾਬਕ ਇਹਦੀ ਮਦਰ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਆ। ਬਾਕੀ ਦੋਸਤੋ ਕੱਟੀ ਪਹਿਲਣੀ ਦਸ ਲੀਟਰ ਤੋਂ ਬਾਹਰ ਸ਼ੁਰੂ ਹੋ ਗਈ, ਕਿਉਂਕਿ ਬਹੁਤ ਸੋਹਣੇ ਢਾਂਚੇ ਦੀ ਆ। ਸਟਰਕਚਰ, ਬੋਡੀ ਸਟਰਕਚਰ ਕਮਾਲ ਦਾ ਲੱਗਾ ਹੋਇਆ ਕੱਟੀ ਨੂੰ। ਬਾਕੀ ਤੁਸੀਂ ਆਪਦੀ ਪਰਖ ਕਰਕੇ ਇਹਨੂੰ ਖਰੀਦ ਸਕਦੇ ਹੋ ਦੋਸਤੋ। ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ। ਪੂਛ ਤੇ ਭਲਾ ਪੰਜ ਵਾਲ ਮਾਰ ਲਓ ਦੋਸਤੋ, ਭੋਰਾ ਜਿੰਨੀ ਹੱਡੀ ਨਹੀਂ, ਜੇ ਹੱਡੀ ਹੁੰਦੀ ਤੇ ਕੱਟੀ ਨੇ ਬੁੜਕ ਕੇ ਵੱਜਣਾ ਸੀਗਾ। ਤੇ ਬਾਕੀ ਥਣਾਂ ਦੇ ਦੋਸਤੋ ਝੋਲੀ ਬਹੁਤ ਤਕੜੀ ਆ ਤੇ ਤਿੰਨ ਥਣਾਂ ਦੇ ਪਿੰਕ ਆ, ਇੱਕ ਬਲੈਕ ਆ। ਬਹੁਤ ਹੀ ਵਧੀਆ ਥਣ ਲੱਗੇ ਹੋਏ ਆ। ਆਹ ਦੇਖੋ, ਪੀੜੀ ਦੇ ਪਾਵੇਂ ਵਰਗੇ ਥਣ ਆ ਦੋਸਤੋ, ਕਹਿਣ ਦੀਆਂ ਗੱਲਾਂ ਨਹੀਂ, ਚਾਰੇ ਥਣ ਬਰਾਬਰ ਦੇ ਆ। ਦੇਖੋ, ਇੱਕ ਬਲੈਕ ਆ, ਤਿੰਨ ਪਿੰਕ ਆ। ਸੋ ਇਹ ਝੋਟੀ ਆਪਣੇ ਫਾਰਮ ਤੇ ਅਵੇਲੇਬਲ ਆ। ਜੇ ਕਿਸੇ ਨੂੰ ਪਸੰਦ ਆਵੇ ਦੋਸਤੋ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਇਹਦਾ ਮੁੱਲ ਤੀਹ ਹਜ਼ਾਰ ਰੁਪਈਆ ਵਾ। ਇਸ ਤੋਂ ਅੱਗੇ ਜਿਨ੍ਹਾਂ ਨੂੰ ਡਿਮਾਂਡ ਸੀ ਕਿ ਸਾਨੂੰ ਨੀਲੀ ਰਾਵੀ ਦੇ ਵਿੱਚ ਬੂਰੀ ਬੱਗੀ ਮੁੱਛ ਟੇਢੇ ਕਰਦੀ ਕੱਟੀ ਲਿਆ ਕੇ ਦਿਓ, ਤਾਂ ਦੋਸਤੋ ਉਹ ਵੀ ਆਪਣੇ ਨਾਲ ਸੰਪਰਕ ਕਰ ਲਿਓ। ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ, ਬਿਲਕੁਲ ਓਕੇ ਰਿਪੋਰਟ ਕੱਟੀ ਆ, ਕੋਈ ਨੁਕਸ ਨਹੀਂ, ਕੋਈ ਨਪੱਲਾ ਨਹੀਂ। ਡੀਲ ਡੋਲ ਇਹਦੀ ਵੇਖੋ, ਪੂਰੀ ਗੋਲ ਕੱਟੀ ਆ, ਸਰਾਣੇ ਵਰਗੀ ਪਈ ਆ। ਬਾਕੀ ਇਹਦਾ ਪਿੱਛਾ ਚੈੱਕ ਕਰਿਓ, ਆ ਦੇਖੋ ਪੂਰੇ ਪਿੱਛੇ ਚੱਕਵੇਂ ਦੀ ਆ। ਪਿਓ ਬਾਹਲਾ ਨਜਾਇਜ਼ ਚੰਗਾ ਦੱਸਿਆ ਗਿਆ ਆਪਾਂ ਨੂੰ। ਬਾਕੀ ਤੁਸੀਂ ਆਪਦੀ ਪਰਖ ਕਰਕੇ ਖਰੀਦਿਓ ਦੋਸਤੋ। ਸੁਪਰ ਨਿਸ਼ਾਨ ਤੇ ਇਹਦਾ ਮੈਂ ਅਡਰ ਦਿਖਾਉਣਾ ਦੋਸਤੋ, ਮੈਂ ਤਾਂ ਇਸ ਚੀਜ਼ ਦਾ ਦੀਵਾਨਾ। ਦੇਖੋ, ਕੱਟੀ ਹੋਊਗੀ ਵੱਧ ਤੋਂ ਵੱਧ ਛੇ ਮਹੀਨੇ ਦੀ ਹੱਦ, ਸੱਤਾਂ ਦੀ ਹੋ ਸਕਦੀ ਆ, ਪਰ ਆ ਝੋਲੀ ਦੇ ਵਿੱਚ ਜਿਹੜੇ ਰਿੰਕਲ ਪੈਂਦੇ ਆ ਨਾ ਦੋਸਤੋ, ਇਹ ਝੋਟੀਆਂ ਦੇ ਵੀ ਨਹੀਂ ਪੈਂਦੇ ਹੁੰਦੇ। ਜਦੋਂ ਇਹ ਕਰਮ ਵਾਲੀ ਤਿਆਰ ਹੋਊਗੀ ਤਾਂ ਦੱਸੂਗੀ ਇਹ ਕੀ ਚੀਜ਼ ਆ। ਵੇਖੋ, ਪੀੜੀ ਦੇ ਪਾਵੇ ਵਰਗੇ ਚਾਰੇ ਥਣ ਕੱਲੇ ਕੱਲੇ ਆ। ਗੱਲ ਕਹਿਣ ਦੀ ਨਹੀਂ, ਜਿਹੜਾ ਘਰੇ ਆ ਕੇ ਇੱਥੇ ਵੇਖੂਗਾ ਨਾ ਯਾਦ ਕਰੂਗਾ ਉਹ। ਤੇ ਉਵੇਂ ਨਾੜਾਂ ਇਹਦੇ ਅਡਰ ਦੇ ਵਿੱਚ ਜਿਹੜੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਹੁੰਦੀ ਆ। ਤੇ ਜੇ ਕਿਸੇ ਨੂੰ ਇਹ ਕੱਟੀ ਪਸੰਦ ਆਵੇ ਤਾਂ ਦੋਸਤੋ ਉਹ ਆਪਣੇ ਨਾਲ ਸੰਪਰਕ ਕਰ ਲਵੇ। ਤੇ ਇਹਦਾ ਜਿਹੜਾ ਮੁੱਲ ਆ, ਇਹਦਾ ਵੀ ਤੀਹ ਹਜ਼ਾਰ ਮੁੱਲ ਆ ਦੋਸਤੋ। ਹਾਂ, ਮੁੱਲ ਮੈਂ ਦੱਸ ਦਿੱਤੇ ਆ, ਜੇ ਕਿਸੇ ਨੂੰ ਮੁੱਲ ਆਪਣਾ ਨਜਾਇਜ਼ ਵੱਧ ਘੱਟ ਲੱਗਦਾ ਦੋਸਤੋ ਤੇ ਉਹ ਫੋਨ ਨਾ ਲਾਉਣ, ਆਪਾਂ ਤੁਹਾਡਾ ਟਾਈਮ ਨਹੀਂ ਖਰਾਬ ਕਰਾਂਗੇ। ਇਸ ਤੋਂ ਅੱਗੇ ਇੱਕ ਟੇਢੇ ਕੱਟ ਦੀ ਝੋਟੀ ਆ ਦੋਸਤੋ, ਇਹ ਆ ਬਾਰਡਰ ਬੈਲਟ ਦਾ ਨਗੀਨਾ। ਵੈਸੇ ਹਜੇ ਇਹਦਾ ਕੋਈ ਇਰਾਦਾ ਨਹੀਂਗਾ, ਵਿਕਾਊ ਕਰ ਕੀਤੀ ਨਹੀਂਗੀ ਆਪਣਾ ਫੋਰ ਸੇਲ ਦਾ, ਪਰ ਇਹ ਤੁਹਾਨੂੰ ਆਪਾਂ ਵੀਡੀਓ 'ਚ ਵਿਖਾਤੀ ਆ। ਇਹਨਾਂ ਦੋਸਤੋ ਮੈਂ ਜਦੋਂ ਲਈ ਸੀ ਬਿਲਕੁਲ ਓਕੇ ਰਿਪੋਰਟ ਸੀ, ਤੇ ਮੈਂ ਅੱਜ ਸਵੇਰ ਨਵਾਉਣ ਲੱਗਿਆ ਨਾ, ਜਦੋਂ ਲੱਸੀ ਲੁੱਸੀ ਮਾਰ ਕੇ ਇਹਦੇ ਐ ਮੰਨ ਲਓ ਸ਼ੈਂਪੂ ਸ਼ੈਂਪੂ ਮਾਰ ਕੇ ਨਵਾਈ ਆ। ਇਹ ਰੱਖੀ ਸੀ ਮੇਰੀ ਸ਼ੌਂਕ ਨਾਲ ਘਰੇ ਤੇ ਹਜੇ ਵੀ ਰੱਖੀ ਆ, ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਇਹਨਾਂ ਉਹਨਾਂ ਦੇ ਡਰਾਈਵਰ ਜਦੋਂ ਲੱਦਣ ਗਿਆ, ਉਹਨਾਂ ਦੇ ਘਰ ਕੋਈ ਮੇਰੇ ਹਿਸਾਬ ਨਾਲ ਟਿੱਬਾ ਟੁੱਬਾ ਲਾਗੇ ਰੂੜੀ ਰਾੜੀ ਦਾ ਕੋਈ ਹੈ ਨਹੀਂ ਸੀ ਜੁਗਾੜ ਬਣਿਆ, ਤੇ ਉਹਨਾਂ ਨੇ ਕਦੇ ਵਿਹੜੇ ਦੇ ਨਾਲ ਹੀ ਗਲੀ 'ਚ ਖੜ ਕੇ ਲੱਦੀ ਆ, ਤੇ ਥੋੜਾ ਜਿਹੜਾ ਮੈਨੂੰ ਲੱਗਦਾ ਇਹਦੇ ਸਾਈਡ ਤੇ ਪੱਟ ਤੇ ਆਪਣਾ ਜ਼ਖਮ ਜਿਹਾ ਬਣ ਗਿਆ, ਤੇ ਉਹ ਵੈਸੇ ਤਾਂ ਹਟਿਆ ਵਾ, ਪਰ ਆਪਾਂ ਕਿਸੇ ਵੀ ਨੂੰ ਵੀ ਕੋਈ ਸ਼ੱਕ 'ਚ ਨਹੀਂ ਮੰਨ ਲਓ ਵੀ ਕਦੇ ਚੀਜ਼ ਦਿੱਤੀ। ਜਦੋਂ ਐ ਓਕੇ ਹੋ ਜੂਗੀ ਝੋਟੀ, ਜਾਂ ਤਾਂ ਉਦੋਂ ਵੇਚਾਂਗੇ ਤੇ ਜਾਂ ਦੂਸਰਾ ਨਹੀਂ ਘਰੇ ਰੱਖੀ ਹੋਈ ਆ, ਕੋਈ ਚੱਕਰ ਨਹੀਂ, ਇਹਨੂੰ ਆਪਾਂ ਪਾਲੀ ਜਾਂਦੇ ਆ। ਉਦੋਂ ਦੀ ਕੱਟੀ ਪੂਰੀ ਗੋਲ ਹੁੰਦੀ ਆ, ਕਰਮ ਵਾਲੀ ਰੱਜ ਕੇ ਪੱਠੇ ਖਾਂਦੀ। ਮੈਨੂੰ ਉਹ ਡੰਗਰ ਜ਼ਿਆਦਾ ਪਸੰਦ ਹੁੰਦਾ ਜਿਹੜਾ ਪਸ਼ੂ ਪਿਛਲੇ ਘਰ ਦਾ ਨਾ ਕਰੇ, ਜਿਹੜਾ ਵੱਡੇ ਦਿਲ ਦਾ ਦਿਲ ਵਾਲਾ ਪਸ਼ੂ ਹੋਵੇ, ਜਿਹੜਾ ਮੰਨ ਲਓ ਕਦੇ ਓਪਰਾਪਨ ਨਾ ਮੰਨੇ ਅਗਲੇ ਦੇ ਘਰੇ ਜਾ ਕੇ। ਤੇ ਇਹਦੇ ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ, ਪੂਛ 'ਚ ਭੋਰਾ ਜਿੰਨੀ ਹੱਡੀ ਨਹੀਂ ਗੀ ਦੋਸਤੋ। ਤੇ ਇਧਰੋਂ ਤੁਸੀਂ ਇਹਦਾ ਅਡਰ ਵੇਖ ਲਓ, ਆਹ ਦੇਖੋ ਚਾਰੇ ਥਣ ਜਿਹੜੇ ਦੋਸਤੋ ਕੱਲੇ ਕੱਲੇ ਆ। ਤੇ ਆਹ ਚੀਜ਼ ਆ ਦੋਸਤੋ, ਟੇਢੇ ਕੱਟ ਦੇ ਵਿੱਚ ਨਾ ਅੱਖਾਂ ਨਹੀਂ ਬਰਾਬਰ ਮਿਲਦੀਆਂ, ਕਿਸੇ ਨਾ ਕਿਸੇ ਅੱਖ 'ਚ ਕਮੀ ਰਹਿ ਜਾਂਦੀ ਆ। ਤੇ ਇਹ ਕਰਮ ਵਾਲੀ ਇਹੋ ਜਿਹੀ ਝੋਟੀ ਆ ਜਿਹਦੀਆਂ ਅੱਖਾਂ ਬਿਲਕੁਲ ਬਰਾਬਰ ਲੱਗੀਆਂ ਹੋਈਆਂ, ਕੋਈ ਨੁਕਸ ਨਹੀਂ, ਕੋਈ ਨਪੱਲਾ ਨਹੀਂਗਾ। ਤੇ ਇਹਦਾ ਮੁੱਲ ਚਾਲੀ ਹਜ਼ਾਰ ਆ ਦੋਸਤੋ। ਜੇ ਕਿਸੇ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਲਿਓ। ਜੇ ਕਿਸੇ ਨੂੰ ਮੇਰੇ ਰੇਟ ਜ਼ਿਆਦਾ ਲੱਗਦੇ ਭਰਾਵੋ ਤੇ ਮਾਫ ਕਰਨਾ, ਅਗਲੀ ਵੀਡੀਓ ਦੇ ਵਿੱਚ ਕੋਈ ਫਿਰ ਹੋਰ ਹਿਸਾਬ ਦੇ ਪਸ਼ੂ ਲਵਾਂਗੇ, ਪਰ ਮੇਰਾ ਦਿਲ ਨਹੀਂ ਕਰਦਾ ਦੜਾ ਖਰੀਦਣ ਨੂੰ। ਮੈਂ ਚੁਣ ਚੁਣ ਪੀਸ ਲੈ ਕੇ ਆਉਣਾ ਭਲਾ। ਮੈਂ ਅੱਗੇ ਵੀ ਕਹੀ ਆ ਗੱਲ ਕਿ ਮੈਂ ਡੰਗਰ ਭਲਾ ਦੋ ਹੀ ਵੇਚਾਂ ਮਹੀਨੇ ਦੇ, ਭਲਾ ਚਾਰ ਵੇਚਾਂ, ਪਰ ਆਉਣਗੇ ਟਾਪ ਕਲਾਸ, ਕਿਉਂਕਿ ਟਾਪ ਕਲਾਸ ਕਹਿਣ ਦਾ ਮਤਲਬ ਨਹੀਂ, ਤੁਹਾਨੂੰ ਮੈਂ ਦਿਖਾ ਵੀ ਦਿੰਨਾ। ਆ ਬਾਹਰ ਕੱਟੀਆਂ ਖੜੀਆਂ ਜਿਹੜੀਆਂ ਆਪਣੀਆਂ ਵਿਕਾਊ ਹੋ ਚੁੱਕੀਆਂ ਵਾ। ਆ ਵੀ ਨਜਾਇਜ਼ ਚੰਗੀ ਆ ਕੱਟੀ, ਇਧਰ ਆ ਟੇਢੇ ਕੱਟ ਦੀ ਕੱਟੀ ਆ, ਸੁੱਧੀ ਧਾਰੀ ਦੀ ਕੱਟੀ। ਇਹ ਜਿਹੜਾ ਵੀਰ ਲੈ ਕੇ ਗਿਆ ਨਾ, ਤੜਕੇ ਪੰਜ ਵਜੇ ਦਾ ਘਰੋਂ ਤੁਰਿਆ ਸੀ ਤੇ ਸੱਤ ਵਜੇ ਆ ਕੇ ਬਾਹਰ ਅੱਗੇ ਖੜ ਗਿਆ। ਕਹਿੰਦਾ ਬਾਈ ਤੂੰ ਪੈਸਿਆਂ ਦੀ ਗੱਲ ਕਰ ਵੀ, ਬਸ ਕੱਟੀ ਨਹੀਂ ਕਹਿੰਦਾ ਵੇਖਣੀ, ਤੂੰ ਮੈਨੂੰ ਪੈਸੇ ਦੱਸ ਵੀ ਕਿੰਨੇ ਲੈਣੇ ਆ ਨਗਾਂ ਦੇ। ਤੇ ਇਹ ਹੁੰਦਾ ਸ਼ੌਂਕ। ਆਹ ਕੱਟੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੇਲਿਆਂ ਦੇ ਵਿੱਚ ਨਾ ਖੜੇ ਤਾਂ ਮੈਂ ਦੋਸਤੋ ਕੰਮ ਕਰਨਾ ਛੱਡ ਦੂੰ। ਆਹ ਕੱਟੀ ਮੇਲਿਆਂ ਦਾ ਸ਼ਿੰਗਾਰ ਬਾਨੀ ਆ। ਇਹ ਗੱਲ ਮੈਂ ਬਾਈ ਨੂੰ ਕਹੀ ਆ, ਮੈਂ ਕਿਹਾ ਮੇਰੀ ਵੀ ਪਰਖ ਕਹਿੰਦੀ ਆ ਕੁਛ, ਇਹ ਕੱਟੀ ਨੂੰ ਜੇ ਕਿਤੇ ਤੂੰ ਕਰੜਾ ਹੱਥ ਪਾ ਲਿਆ ਨਾ ਤੇ ਆਉਂਦੇ ਅੱਜ ਕੱਲ ਨੂੰ ਇਹ ਦੱਸੂਗੀ ਵੀ ਕੀ ਇਹਦੇ 'ਚ ਬਿਊਟੀ ਵਿਖਾਉਣਾ ਮੈਂ ਤੁਹਾਨੂੰ। ਟੇਢਾ ਕੱਟਤਾ ਦੋਸਤੋ ਬੜਾ ਔਖਾ ਲੱਭਦਾ। ਆਹ ਦੇਖੋ ਸਿੰਗ ਵੀ ਨਿੱਕਾ ਨਿੱਕਾ, ਥੋੜੀ ਜਿਹੀ ਕਟਿੰਗ ਹੋਈ ਕਰਕੇ ਲੱਗਦੀ ਆ, ਕੱਟੀ ਮਿਰਗ ਵਰਗੀ ਪਈ ਆ। ਤੇ ਨਗੀਨੇ ਆਪਣੇ ਕੋਲੇ ਇਦਾਂ ਦੇ ਆਉਂਦੇ ਆ, ਪਰ ਇਹ ਇਹਨਾਂ ਦੀ ਕੀਮਤ ਚੰਗੀ ਹੁੰਦੀ ਆ। ਚੰਗਾ ਪਸ਼ੂ ਚੰਗੀ ਕੀਮਤ ਤੇ ਵਿਕਦਾ। ਇਹਨਾਂ ਦਾ ਪਿਓ ਬਹੁਤ ਚੰਗਾ ਕੱਟੀ ਦਾ। ਪਰ ਆਪਾਂ ਬਾਈ ਵੀਡੀਓ 'ਚ ਕਿਸੇ ਵੀ ਸਾਹਣ ਦਾ ਨਾਮ ਲੈ ਕੇ ਨਹੀਂ ਵੇਚਦੇ, ਦੱਸ ਦਿੰਨੇ ਹੁੰਦੇ ਆ ਵੀ ਸੌਦਾ ਕਰਨ ਤੋਂ ਬਾਅਦ 'ਚ। ਉਹ ਗੱਲ ਇਹ ਹੁੰਦੀ ਆ ਦੱਸਣ ਦੀ ਮੇਰਾ ਕਾਰਨ ਵੀ ਕਿਤੇ ਇਹ ਨਾ ਹੋਵੇ ਜਿਹੜਾ ਇਹਦਾ ਪਿਓ ਹੋਵੇ ਉਸੇ ਦਾ ਹੀ ਇਹਨੂੰ ਸੀਮਨ ਲੱਗ ਜੇ ਤੇ ਇਹਨੂੰ ਬਰੀਡ ਨਾ ਹੋ ਜੇ, ਇਸ ਕਰਕੇ ਦੱਸ ਦਈਦੀ ਆ। ਜਿਵੇਂ ਹੁਣ ਆਹ ਕੱਟੀ ਆ ਟੇਢੇ ਕਰਦੀ, ਕਿੰਨੀ ਪਿਆਰੀ ਆ। ਵੀਰ ਚੰਗੇ ਰੁਪਈਏ ਲਾ ਕੇ ਲੈ ਕੇ ਗਿਆ ਤੇ ਮਾਲਕ ਦੇ ਘਰੇ ਵਾਧਾ ਕਰੇ। ਤੇ ਇਦਾਂ ਦੇ ਨਗ ਵੀ ਆਪਣੇ ਕੋਲੇ ਹੁੰਦੇ ਆ। ਆਹ ਆਪਣੀ ਝੋਟੀ ਅਲਬਖਸ਼ ਦੀ ਆ ਜਿਹੜੀ, ਸੋ ਇਹ ਵੀ ਝੋਟੀ ਮੇਰੇ ਘਰ ਦਾ ਹਾਰ ਸ਼ਿੰਗਾਰਾ ਕਰਮਾਂ ਵਾਲੀ, ਮਾਲਕ ਨੂੰ ਉਮਰਾਂ ਬਖਸ਼ੇ। ਸੋ ਜੇ ਵੀਡੀਓ ਚੰਗੀ ਲੱਗੀ ਦੋਸਤੋ ਤਾਂ ਸ਼ੇਅਰ ਕਰਿਓ। ਧੰਨਵਾਦ। ਜਿਉਂਦੇ ਵਸਦੇ ਰਹੋ ਪੰਜਾਬੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।